ਸ਼ੁਰੂ ਕਰਨਾ ਚਾਹੀਦਾ।
ਦੇਖੋ ਜੀ, ਮੈਂ ਇੱਥੇ ਜੰਮਿਆ ਹੋਇਆ ਤੇ ਇੱਥੋਂ ਦਾ ਮੈਂ ਬੋਰਨ ਹੈ ਤੇ ਮੈਨੂੰ ਦਸ ਸਾਲ ਹੋ ਗਏ ਬਾਹਰ ਰਹਿੰਦੇ ਨੂੰ। ਪਹਿਲਾਂ ਮੈਂ ਯੂਕੇ ਸੀ, ਹੁਣ ਮੈਂ ਯੂ ਐਸ ਆ ਤੇ ਮੈਂ ਹਮੇਸ਼ਾ ਪੰਜਾਬ ਲਈ ਖੜਾ ਖੜਿਆ ਰਹੂੰਗਾ। ਜਿਵੇਂ ਫਲੱਡ ਆਏ ਸੀ, ਉਦੋਂ ਵੀ ਮੇਰੀ ਟੀਮ ਖੜੀ ਸੀ ਤੇ ਹੁਣ ਵੀ। ਇਹ ਟਰਸਟ ਨੂੰ ਬਣੇ ਨੂੰ ਇੱਕ ਸਾਲ ਹੋ ਗਿਆ, ਇੱਕ ਸਾਲ। ਉਸ ਤੋਂ ਪਹਿਲਾਂ ਅਸੀਂ ਚੌਦਾਂ ਪੰਦਰਾਂ ਵਿਆਹ ਕਰਾ ਚੁੱਕੇ ਆ ਤੇ ਐਤਕੀ ਇਕਵੰਜਾ ਲੋੜਵੰਦ ਪਰਿਵਾਰਾਂ ਨੂੰ ਅਸੀਂ ਉਹਨਾਂ ਦਾ ਵਿਆਹ ਕਰਾਇਆ। ਅਸੀਂ ਅੱਗੇ ਹੋਰ ਵੀ ਕਰਾਵਾਂਗੇ। ਧੰਨਵਾਦ।
ਜੀ, ਲੱਗ ਰਿਹਾ ਕਿ ਅਹ, ਜਿੰਨੀਆਂ ਵੀ ਜ਼ਰੂ- ਕਈ ਲੋਕ ਜਿਹੜਾ ਸਮਾਨ ਨਹੀਂ ਦੇ ਪਾਉਂਦੇ ਜਾਂ ਫਿਰ ਉਹਨਾਂ ਨੂੰ ਕਿਸ ਕਿਸ ਤਰ੍ਹਾਂ ਦਾ ਜ਼ਰੂਰਤ ਦਾ ਸਮਾਨ ਤੁਸੀਂ ਇੱਥੇ ਮੁਹੱਈਆ ਕਰਾਇਆ?
ਜ਼ਰੂਰਤ ਦਾ ਸਮਾਨ ਜਿੰਨਾ ਅਸੀਂ ਦੇ ਸਕਦੇ ਸੀ, ਉਹ ਸਾਰਾ ਅਸੀਂ ਪੂਰਾ ਇੱਥੇ ਤੁਹਾਡੇ ਸਾਹਮਣੇ ਹੀ ਪਿਆ ਹੈ, ਜੋ ਵੀ ਹੈ ਤੁਸੀਂ ਦੇਖ ਸਕਦੇ ਹੋ। ਕੰਬਲ ਦੇ ਰੂਪ ਚ, ਬੈੱਡ, ਚਾਦਰਾਂ, ਸਿਲਾਈ ਮਸ਼ੀਨਾਂ, ਸਪੈਸ਼ਲੀ ਕੋਈ ਭੈਣਾਂ ਵਾਸਤੇ ਕੋਈ ਕੋਈ ਕੰਮ ਕਰ ਸਕਦੀਆਂ। ਬਾਕੀ ਅੱਗੇ ਜਦੋਂ ਕਰਾਵਾਂਗੇ, ਇਸ ਤੋਂ ਵੱਧ ਦਵਾਂਗੇ।
ਜੀ, ਐਮਐਲਏ ਦੇ ਨਾਲ ਨਾਲ ਸਮਾਜ ਸੇਵੀ ਵੀ ਇੱਥੇ ਪਹੁੰਚੇ ਨੇ, ਰਿਸ਼ੀ ਜੀ ਇੱਥੇ ਪਹੁੰਚੇ ਨੇ ਜੀ, ਬਾਲਾ ਜੀ ਤੋਂ ਮੰਦਰ ਤੋਂ ਆਏ ਨੇ, ਆਸ਼ੀਰਵਾਦ ਵੀ ਦੇ ਰਹੇ ਨੇ। ਤੁਹਾਨੂੰ ਲੱਗ ਰਿਹਾ ਕਿ ਬੱਚਿਆਂ ਦਾ ਇਹ ਆਸ਼ੀਰਵਾਦ ਹੋਰ ਅੱਗੇ ਵਧੇ ਫੁੱਲੇਗਾ ਤੁਹਾਡੇ ਵਾਸਤੇ?
ਇਹ ਬਹੁਤ ਅੱਗੇ ਵਧੇਗਾ ਜੀ। ਇਹ ਸਾਰਿਆਂ ਦੀ ਸਪੋਰਟ ਨਾਲ ਹੀ ਹੋਇਆ ਤੇ ਸਭ ਤੋਂ ਵੱਡੀ ਸਪੋਰਟ ਉਹਦੀ ਵਾਹਿਗੁਰੂ ਦੀ, ਬਾਲਾ ਜੀ ਦੀ ਸਭ ਤੋਂ ਵੱਡੀ ਸਪੋਰਟ ਉਹਨਾਂ ਦੀ ਆ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਕਵਰ।
ਕੀਤਾ ਜਾ ਰਿਹਾ, ਗਰੀਬ ਕੁੜੀਆਂ ਵਿਆਹ ਕੀਤੇ ਜਾ ਰਹੇ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। परम पवित्र शब्द बाणी के बीच में आप भाई यहाँ पर आज इक्यावन परिवारों की कन्या का कन्यादान आज एक आस एनजीओ, मेरा छोटा भाई जस मांगट, जो कि मैं बतलाऊंगी कि आज अमेरिका की ज़मीन से भारतवर्ष में आज ये इक्यावन लड़कियों का भाई पिता बनकर आज एक कन्यादान का महादान करने के आज आप देख रहे हैं कि यहाँ जो जितना भी यहाँ पर आज ये समागम रूप लिया हुआ है, आज ये इनकी सेवा का ये भाव हम सभी यहाँ पर शहर के सभी विशिष्ट सभी आज जन यहाँ पर आ रहे हैं और इन बच्चियों को आशीर्वाद के साथ साथ एक आस एनजीओ और भाई जस को विशेष आशीर्वाद दे रहे हैं। हमारी धरती पर कन्यादान को महादान कहा गया है और इस प्रकार की यदि हमारा आज युवा है, यदि इस क्षेत्र विशेष में अपनी सेवा देता है, अपनी कीर्त कमाई का कुछ हिस्सा इस ओर खर्चता है, तो दहेज प्रथा जैसी जो एक कुरीति है, उससे मैं मैं समझती हूँ कि बहुत जल्दी ये हमारे समाज से अ, ये दूर होगा। बहुत ही आदरणीय कैलाश खन्ना जी और अमित कपूर भाई, ये एक आस एनजीओ के माध्यम से जस के साथ कंधे से कंधा मिलाकर जो काम कर रहे हैं, इन सभी बच्चों को बोलूँगी, आगे गणतंत्र दिवस है, ये हमारे गणतंत्र जो हमारा संविधान बाबा साहेब ने दिया था, जो उन्होंने कहा कि हमारे अधिकारों के साथ साथ हम जिम्मेदारी निभाएं, आज ये मुझे ये छोटा सा ये एनजीओ का ये छोटा सा ये कुटुंब है, ये मुझे वो जिम्मेदारी निभाता हुआ दिखता है। वंदे मातरम।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਬਹੁਤ ਹੀ ਪਿਆਰੇ ਵੀਰ, ਕਰੀਬ ਅਸੀਂ ਪਿਛਲੇ ਵੀਹ ਸਾਲ ਤੋਂ ਬਹੁਤ ਪਿਆਰਾ ਮੇਰਾ ਦੋਸਤ ਜੱਸੀ ਵੀਰ ਨੇ ਇੱਕ ਵਧੀਆ ਟਰਸਟ ਬਣਾ ਕੇ, ਇੱਕ ਵਧੀਆ ਐਨ ਜੀ ਓ ਬਣਾ ਕੇ ਜੋ ਉਪਰਾਲਾ ਵਿੱਢਿਆ, ਬਹੁਤ ਵੱਡਾ ਔਰ ਬਹੁਤ ਵਧੀਆ ਉਪਰਾਲਾ ਹੈ। ਸਮਾਜ ਸੇਵਾ ਦਾ ਇੱਕ ਵੱਖਰਾ ਢੰਗ ਹੈ। ਬਹੁਤ ਸਾਰੀਆਂ ਧੀਆਂ ਦਾ, ਮੇਰੀਆਂ ਭੈਣਾਂ ਦਾ ਭਲਾ ਹੋਣਾ ਇਹਦੇ ਨਾਲ। ਇੱਥੇ ਮੈਂ ਸਾਰੀ ਏਕ ਆਸ ਜਿਹੜੀ ਐਨ ਜੀ ਓ ਹੈ, ਇਹਨਾਂ ਨੂੰ ਮੁਬਾਰਕਬਾਦ ਵੀ ਦਿੰਦਾ ਔਰ ਜੱਸੀ ਵੀਰ ਨੂੰ ਵੀ ਮੁਬਾਰਕਬਾਦ ਦਿੰਦਾ। ਪਰਮਾਤਮਾ ਇਹਨੂੰ ਇਦਾਂ ਹੀ ਉੱਦਮ ਬਖਸ਼ੇ ਔਰ ਮੇਰਾ ਵੀਰ ਇਸ ਤੋਂ ਵੀ ਵੱਧ ਚੜ੍ਹ ਕੇ ਲੋਕ ਭਲਾਈ ਦੇ ਕੰਮਾਂ 'ਚ ਵੱਧ ਚੜ੍ਹ ਕੇ ਹਿੱਸਾ ਲੈਂਦਾ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਦੇਖੋ, ਇੱਕ ਬੜਾ ਮਹਾਨ ਉਪਰਾਲਾ, ਸਮਾਜ ਨੂੰ ਜਿਸ ਚੀਜ਼ ਦੀ ਜ਼ਰੂਰਤ ਆ ਉਹ ਉਪਰਾਲਾ ਇਹ ਸਾਡੇ ਵੀਰ ਸਾਰੇ ਰਲ ਕੇ, ਬਾਂਗੜ ਸਾਹਿਬ ਇਹਨਾਂ ਦੇ ਸਾਥੀ ਕਰ ਰਹੇ ਨੇ। ਬਹੁਤ ਵਧਾਈ ਦੇ ਪਾਤਰ ਨੇ, ਕਿਉਂਕਿ ਕਹਿੰਦੇ ਆ ਵੀ ਜਿਹੜੇ ਸੇਵਾ ਕਰਨ ਵਾਲੇ ਹੱਥ ਨੇ ਉਹ ਅਰਦਾਸ ਕਰਨ ਵਾਲੇ ਬੁੱਲ੍ਹਾਂ ਤੋਂ ਵੀ ਪਵਿੱਤਰ ਹੁੰਦੇ ਨੇ। ਸੋ ਅੱਜ ਇਹ ਸੇਵਾ ਭਾਵ ਦੇ ਨਾਲ ਉਹਨਾਂ ਧੀਆਂ ਨੂੰ ਉਹਨਾਂ ਦੇ ਕਾਰਜ ਕਰਕੇ ਉਹਨਾਂ ਨੂੰ ਉਹਨਾਂ ਦੇ ਘਰ ਗ੍ਰਸਤੀ 'ਚ ਪ੍ਰਵੇਸ਼ ਦੇ ਲਈ ਉਪਰਾਲਾ ਕੀਤਾ। ਸਾਰਾ ਸਮਾਜ, ਸਾਰਾ ਭਾਈਚਾਰਾ, ਸਾਰੇ ਸਾਥੀ ਬਹੁਤ ਵਧਾਈ ਦੇ ਪਾਤਰ ਨੇ। ਇੱਦਾਂ ਦੇ ਸਮਾਗਮ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਕਰਨੇ ਚਾਹੀਦੇ ਆ ਔਰ ਇਹਦੇ ਨਾਲ ਇੱਕ ਦਿਸ਼ਾ ਮਿਲਦੀ ਹੈ ਔਰ ਆਉਣ ਵਾਲੀ ਜਨਰੇਸ਼ਨ ਨੂੰ ਇੱਕ ਸੇਧ ਮਿਲਦੀ ਹੈ। ਮੈਂ ਬਹੁਤ ਬਹੁਤ ਵਧਾਈ ਦਿੰਦਾ ਸਰ।
ਔਰ ਅੱਗੇ ਦਾ ਵੀ ਉਪਰਾਲੇ ਕਰਨਾ ਚਾਹੀਦਾ, ਅੱਗੇ ਤੋਂ ਵੀ ਕਰਾਉਣਾ ਚਾਹੀਦਾ ਇੱਦਾਂ ਦੇ।
ਹਾਂਜੀ, ਬਿਲਕੁਲ ਕਰਾਉਣੇ ਚਾਹੀਦੇ ਆ ਜੀ। ਸਾਰਿਆਂ ਨੂੰ ਰਲ ਮਿਲ ਕੇ ਉਪਰਾਲੇ ਕਰਨੇ ਚਾਹੀਦੇ ਆ। ਅਲੱਗ-ਅਲੱਗ ਇਲਾਕਿਆਂ 'ਚ ਜਿੱਥੇ ਜ਼ਰੂਰਤਮੰਦ ਪਰਿਵਾਰ ਨੇ ਉਹਨਾਂ ਦਾ ਇਹਦੇ 'ਚ ਹੱਥ ਵੰਡਾਉਣਾ ਚਾਹੀਦਾ। ਇਸ ਕਰਕੇ ਇਹ ਬਹੁਤ ਵਧਾਈ ਦੇ ਪਾਤਰ ਨੇ।
Thank you so much.
ਆ ਗਏ, ਆ ਗਏ। ਹਾਂ,
ਦੇਖੋ ਜੀ, ਅੱਜ ਰਿਸ਼ੀ ਜੈਨ ਜੀ ਜੋ ਇਹ ਇਕਵੰਜਾ ਲੋੜਵੰਦ ਗਰੀਬ ਜੋੜਿਆਂ ਦੀ ਮ- ਮੰਗੜ ਜੀ ਨੇ, ਜੈਨ ਸਾਹਿਬ ਨੇ ਮੈਰਿਜ ਕੀਤੀ ਹੈ ਅ, ਆਸ ਕੇ ਟਰਸਟ, ਏਕ ਆਸ ਟਰਸਟ ਵੱਲੋਂ।
ਮੰਗੜ ਜੀ ਨੇ। ਇੱਕ
ਸੋ ਇਹੋ ਜਿਹੇ ਉਪਰਾਲੇ ਬਹੁਤ ਹੀ ਹੁੰਦੇ ਰਹਿਣੇ ਚਾਹੀਦੇ ਹੈ, ਕਿਉਂਕਿ ਜੈਨ ਸਾਹਿਬ ਰਿਸ਼ੀ ਜੀ ਬਹੁਤ ਹੀ ਇਹਨਾਂ ਕੰਮਾਂ 'ਚ ਬਹੁਤ ਅੱਗੇ ਨੇ। ਸੋ ਅਸੀਂ ਇਹਨਾਂ ਦੇ ਨਾਲ, ਪੂਰੀ ਸਾਡੀ ਟੀਮ ਇਹਨਾਂ ਦੇ ਨਾਲ ਤਨ ਮਨ ਧਨ ਨਾਲ ਇਹੋ ਜਿਹੇ ਉਪਰਾਲਿਆਂ ਵਿੱਚ ਖੜੀ ਹੈ।
ਕਿੰਨੀ ਕੁੜੀਆਂ ਦਾ ਵਿਆਹ ਕੀਤੇ ਗਏ ਕਿੰਨਾ ਵੱਲੋਂ? ਹਾਂਜੀ ਹਾਂਜੀ।
ਜੈ ਕਰਾਏ ਵੀਰ ਬਜਰੰਗੇ, ਜੈ ਸ਼੍ਰੀ ਬਾਲਾ ਜੀ।
ਹਰ ਹਰ ਮਹਾਦੇਵ।
ਅੱਜ ਗੁਰੂ ਮਹਾਰਾਜ ਜੀ ਦੇ ਚਰਨਾਂ 'ਚ ਅਰਦਾਸ, ਮੇਰਾ ਮੰਗੜ ਭਰਾ ਜਿਹੜਾ ਯੂ ਐਸ ਏ ਤੋਂ ਆ ਕੇ ਐਡਾ ਵੱਡਾ ਉਪਰਾਲਾ, ਇਕਵੰਜਾ ਕੁੜੀਆਂ ਦਾ ਵਿਆਹ, ਜਿਹਦਾ ਪੂਰਾ ਸਮਾਨ ਵਿਆਹ ਦਾ ਜਿੱਦਾਂ ਆਪਾਂ ਆਪਣੇ ਘਰ ਕਰਦੇ ਹਾਂ, ਉਹ ਉਹਨਾਂ ਨੇ ਇੱਥੇ ਕੀਤਾ। ਮੈਂ ਦਿਲੋਂ ਇਹਨਾਂ ਨੂੰ ਧੰਨਵਾਦ ਕਰਦਾ ਤੇ ਬਾਲਾ ਜੀ ਮਹਾਰਾਜ ਅੱਗੇ ਇਹੀਓ ਆਸ ਕਰਦਾ, ਹੇ ਮਹਾਰਾਜ, ਜਿੱਦਾਂ ਇਹਨਾਂ ਨੇ ਇਹ ਉਪਰਾਲਾ ਕੀਤਾ ਹੈ ਤੇ ਇਹਨਾਂ ਨੂੰ ਵੱਧ ਚੜ੍ਹ ਕੇ ਆਸ਼ੀਰਵਾਦ ਦਈਓ। ਆਉਣ ਵਾਲਾ ਸਮਾਂ ਇਹਨਾਂ ਦਾ ਇੱਦਾਂ ਦਾ ਹੋਵੇ, ਕਿਉਂਕਿ ਬੜੇ ਲੋਕ ਘੱਟ ਨੇ, ਅੱਜ ਮੇਰੀ ਕੋਈ ਸਿਸਟਰ ਨਹੀਂ ਤੇ ਮੇਰੀ ਰੱਬ ਨੇ ਕੋਈ ਧੀ ਨਹੀਂ ਦਿੱਤੀ। ਸਾਡੇ ਘਰੇ ਮੇਰੇ ਬ੍ਰਦਰ ਕੋ ਵੀ ਕੋਈ ਸਾਡੇ ਕੋਲ ਧੀ ਨਹੀਂ ਦਿੱਤੀ। ਲੇਕਿਨ ਮੈਂ ਇੱਕ ਭਾਈ ਨੂੰ ਕਿਹਾ ਕਿ ਭਾਈ, ਸਾਡਾ ਕਿਤੇ ਯੋਗਦਾਨ ਪਵਾ ਕਿ ਸ਼ਾਇਦ ਅਸੀਂ ਕੰਨਿਆ ਦਾਨ ਦਾ ਉਹ ਕਰ ਸਕੀਏ। ਲੇਕਿਨ ਉਹ ਕਹਿੰਦਾ, ਨਹੀਂ ਭਈਆ, ਮੈਂ ਆਪਣੀ ਕਿਰਤ ਦੀ ਕਮਾਈ ਜਿਹੜੀ ਯੂ ਐਸ ਏ ਤੇ ਕਮਾਉਂਦਾ, ਉਹ ਸੋਚ ਕੇ ਆਇਆ, ਤੁਸੀਂ ਸਿਰਫ ਪਹੁੰਚ ਕੇ ਬੱਚਿਆਂ ਨੂੰ ਆਸ਼ੀਰਵਾਦ ਦੇਣਾ ਹੈ। ਚਲੋ, ਇੱਕ ਐਦਾਂ ਦਾ ਭਰਾ ਨਾਲ ਜੁੜਿਆ। ਆਉਣ ਵਾਲਾ ਸਮਾਂ ਜੇ ਇਕਵੰਜਾ ਹੈ, ਅਸੀਂ ਇਹਨਾਂ ਨੂੰ ਇੱਕ ਸੌ ਇੱਕ ਤੇ ਵੀ ਲੈ ਕੇ ਜਾਵਾਂਗੇ, ਇੱਕ ਸੌ ਇਕਵੰਜਾ ਤੇ ਵੀ ਲੈ ਕੇ ਜਾਵਾਂਗੇ। ਇਹ ਬਾਲਾ ਜੀ ਮਹਾਰਾਜ ਸਾਨੂੰ ਐਡਾ ਜੋਗਾ ਜ਼ਰੂਰ ਕਰੀ ਕਿ ਅਸੀਂ ਇਹ ਕੰਮ ਪੂਰੀ ਜ਼ਿੰਦਗੀ ਕਾਰੇ ਐਦਾਂ ਹੀ ਕਰਦੇ ਰਹੀਏ।
ਕੀ ਲੱਗ ਰਿਹਾ ਕਿ ਜਿਸ ਤਰ੍ਹਾਂ ਇਹਨਾਂ ਨੇ ਉਪਰਾਲਾ ਸ਼ੁਰੂ ਕੀਤਾ ਹੈ, ਇਹ ਇਹੀ ਉਪਰਾਲਾ ਸਰਕਾਰਾਂ ਵੀ ਸ਼ੁਰੂ ਕਰਨ ਤੇ ਸ਼ਾਇਦ ਇਹ ਕੰਮ ਹੋਰ ਵਧੀਆ ਤਰੀਕੇ ਨਾਲ ਹੋ ਸਕਦਾ?
ਜੀ ਬਿਲਕੁਲ। ਦੇਖੋ ਜੀ, ਅਕਾਲੀ ਸਰਕਾਰ ਹੋਵੇ, ਆਮ ਆਦਮੀ ਪਾਰਟੀ ਸਰਕਾਰ ਹੋਵੇ, ਕਾਂਗਰਸ ਸਰਕਾਰ ਹੋਵੇ, ਅਸੀਂ ਤਾਂ ਸਰਕਾਰ ਸਾਡੀ ਇੱਕੋ ਹੀ ਹੈ, ਉਹ ਹੈਗੀ ਸਾਡੀ ਬਾਲਾ ਜੀ ਮਹਾਰਾਜ, ਜਿਨ੍ਹਾਂ ਨਾਲ ਇਹ ਵੀ ਪਿਆਰ ਕਰਦੇ ਨੇ। ਗੁਰੂ ਮਹਾਰਾਜ ਜਿਹੜੀ ਸਾਡੀ ਸਰਕਾਰ ਹੈ, ਸਾਡੀ ਤਾਂ ਉਹ ਸਰਕਾਰ ਹੈ। ਅਸੀਂ ਇਹ ਮੈਸੇਜ ਦੇਣਾ ਚਾਹਾਂਗੇ ਤੁਹਾਡੇ ਮੀਡੀਆ ਦੇ ਰਾਹੀਂ ਕਿ ਜੇ ਅਸੀਂ ਉਹ ਸਰਕਾਰ ਨੂੰ ਮੰਨਦੇ ਹਾਂ ਤੇ ਤੁਸੀਂ ਕਿਹੜੀ ਸਰਕਾਰ ਨੂੰ ਮੰਨਦੇ ਹੋ? ਦੋ ਹਜ਼ਾਰ ਸਤਾਈ ਵਾਲੀ ਸਰਕਾਰ ਨੂੰ ਨਾ ਮੰਨਿਓ, ਮੰਨਣਾ ਉਹਨੂੰ ਹੀ ਪੈਣਾ ਜੇ ਜਿਹਨੇ ਸਭ ਕੁਝ ਦਿੱਤਾ। ਅੱਜ ਐਮ ਐਲ ਏ ਅਗਰ ਉਹ ਬਣੇ, ਕੋਈ ਵੀ ਬਣਿਆ, ਮੈਂ ਪਾਰਟਿਕੂਲਰ ਐਮ ਐਲ ਏ ਦੇ ਨਾਮ ਨਹੀਂ ਲੈ ਰਿਹਾ, ਤੇ ਉਹਨਾਂ ਦਾ ਰਜ਼ਾ ਸੀਗੀ, ਰੱਬ ਦਾ ਦੀ ਰਜ਼ਾ ਸੀ। ਇਹ ਕਰਨ ਵਾਲਾ ਮੰਗੜ ਕੌਣ ਹੈ? ਇਹ ਕੁਝ ਵੀ ਨਹੀਂ ਹੈਗਾ। ਇਹ ਰੱਬ ਨੇ ਇਹਦੀ ਡਿਊਟੀ ਲਾਈ ਹੈ, ਇਹ ਮੇਰੇ ਪ੍ਰਭੂ ਨੇ ਇਹਦੀ ਡਿਊਟੀ ਲਾਈ ਹੈ। ਇਹ ਯੂ ਐਸ ਏ ਤੋਂ ਚੜ੍ਹ ਚੱਲ ਕੇ ਕਿਹੜੇ ਕਰੋੜਪਤੀ ਇੱਥੇ ਕਿੰਨੇ ਨਹੀਂ ਬੈਠੇ ਜਿਹੜੀ ਮਰਸੀਡੀਜ਼ ਗੱਡੀਆਂ 'ਚ ਘੁੰਮਦੇ ਨੇ। ਮੇਰਾ ਭਰਾ ਨੇ ਘਰ ਜਾ ਜਾ ਕੇ, ਮੈਂ ਦਿਲੋਂ ਜਿੰਨਾ ਕੁ ਮੇਰੇ ਕੋਲ ਹੋ ਸਕਦਾ ਸੀਗਾ, ਮੈਂ ਉਨੀ ਆਪਣੀ ਸੋਸ਼ਲ ਮੀਡੀਆ 'ਤੇ ਐਡ ਕੀਤੀ ਅਸੀਂ ਕਿ ਵੀ ਘੱਟੋ ਘੱਟ ਲੋਕੀ ਅਵੇਅਰ ਹੋਣ ਕਿ ਐਦਾਂ ਦੇ ਵੀ ਭਰਾ ਹੈਗੇ ਨੇ ਜਿਹੜੇ ਐਦਾਂ ਬੱਚਿਆਂ ਦਾ ਵਿਆਹ ਕਰਕੇ ਆਪਣਾ ਜੀਵਨ ਸਫਲ ਬਣਾ ਰਹੇ ਆ, ਤੇ ਰੱਬ ਨੇ ਇਹਨਾਂ ਨੂੰ ਬਹੁਤ ਕੁਝ ਦੇਣਾ ਹੈ ਤੇ ਐਦਾਂ ਹੀ ਪਿਆਰ ਕਰਦੇ ਰਹਿਣ। ਜੈ ਸ਼੍ਰੀ ਬਾਲਾ ਜੀ।
ਕਹਿਣਾ ਚਾਹੋਗੇ? ਹਾਂਜੀ।
ਅੱਜ ਹੈਬੋਵਾਲ ਗੁਰਦੁਆਰਾ ਸਾਹਿਬ ਇਕਵੰਜਾ ਬੱਚਿਆਂ ਦੀ ਸ਼ਾਦੀ ਕਰਾਈ ਗਈ ਹੈ ਏਕ ਆਸ ਟਰਸਟ ਵੱਲੋਂ, ਮਾਂਗੜ ਸਾਹਿਬ ਵੱਲੋਂ, ਜੋ ਜੋ ਕਿ ਬਾਹਰ ਰਹਿੰਦੇ ਆ ਤੋਂ ਪੰਜਾਬ ਦਾ ਜੋ ਉਹਨਾਂ ਦਾ ਮਿਸ਼ਨ ਆ ਵੀ ਸੇਵਾ ਕਰਨਾ, ਉਹ ਅੱਜ ਉਹਨਾਂ ਨੇ ਕੀਤਾ। ਇਹ ਕੰਮ ਬਹੁਤ ਮਹਾਨ ਕੰਮ ਆ। ਇਕਵੰਜਾ ਘਰ ਜੋੜਨੇ ਅਤੇ ਕੰ ਇਕਵੰਜਾ ਦਾ ਵਿਆਹਾਂ ਦਾ ਖਰਚਾ ਕਰਨਾ, ਇਹ ਬਹੁਤ ਵੱਡਾ ਉਪਰਾਲਾ। ਮੈਂ ਪ੍ਰਭੂ ਅੱਗੇ ਅਰਦਾਸ ਕਰਦਾ ਇਹਨਾਂ ਨੂੰ ਐਂ ਚੜ੍ਹਦੀ ਕਲਾ ਰੱਖੇ ਤਾਂ ਕਿ ਸਮਾਜ ਦੀ ਸੇਵਾ ਕਰਦੇ ਰਹਿਣ, ਚੜ੍ਹਦੀ ਕਲਾ ਰਹਿਣ।
ਤੇ ਕੀ ਕਹਿਣਾ ਚਾਹੋਗੇ ਤੁਹਾਡੇ ਇਲਾਕੇ ਦੇ ਵਿੱਚ, ਹਲਕੇ ਦੇ ਵਿੱਚ?
ਅੱਜ ਏਕ ਆਸ ਟਰਸਟ, ਜਿਸ ਦੇ ਫਾਊਂਡਰ ਜਸ ਮਾਂਗੜ ਜੀ, ਜਿਹੜੇ ਯੂ ਐਸ ਏ ਤੋਂ ਅੱਜ ਪੰਜਾਬ ਦੀ ਧਰਤੀ ਤੇ, ਕਿਉਂਕਿ ਪੰਜਾਬ ਦੇ ਰਹਿਣ ਵਾਲੇ ਨੇ, ਪੰਜਾਬ ਦੀ ਮਿੱਟੀ ਨਾਲ ਜੁੜੇ ਹੋਏ ਨੇ, ਉਹ ਤਕਰੀਬਨ ਪੰਜਾਬ ਦੀ ਮਿੱਟੀ ਨੂੰ ਪਿਆਰ ਕਰਦੇ ਹੋਏ ਅੱਜ ਇਹਨਾਂ ਨੇ ਸਮਾਜ ਦੀ ਸੇਵਾ ਔਰ ਖਾਸ ਤੌਰ ਤੇ ਸਾਡੀ ਬੱਚੇ ਬੱਚੀਆਂ ਦੀ ਸ਼ਾਦੀ ਦਾ ਜੋ ਹਵਨ ਯੱਗ ਕਰਵਾਇਆ ਹੈ, ਬਹੁਤ ਵੱਡਾ ਯੱਗ ਹੈ, ਛੋਟਾ ਯੱਗ ਨਹੀਂ, ਬਹੁਤ ਵੱਡਾ ਯੱਗ ਹੁੰਦਾ, ਜਾਣੀ ਵੀ ਦੋ ਪਰਿਵਾਰਾਂ ਨੂੰ ਮਿਲਾਉਣਾ, ਔਰ ਕਾਫੀ ਪਰਿਵਾਰਾਂ ਦੇ ਇਹਨਾਂ ਨੇ ਸ਼ਾਦੀ ਕਰਾਈ ਹੈ। ਮੈਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਸਾਡੇ ਸੀਨੀਅਰ ਡਿਪਟੀ ਮੇਅਰ ਸਾਹਿਬ ਪਿੱਛੇ ਖੜ੍ਹੇ ਨੇ, ਦੱਸ ਰਹੇ ਇਕਵੰਜਾ ਸ਼ਾਦੀਆਂ ਕਰਾਈਆਂ ਨੇ। ਇੱਕ ਸ਼ਾਦੀ ਕਰਨੀ ਬਹੁਤ ਔਖੀ ਮੁਸ਼ਕਲ ਹੁੰਦੀ ਹੈ, ਪਰ ਇਹਨਾਂ ਨੇ ਇਕਵੰਜਾ ਪਰਿਵਾਰਾਂ ਨੂੰ ਇਕੱਠਾ ਕਰਕੇ ਉਹਨਾਂ ਦੀ ਸ਼ਾਦੀ ਕਰਵਾਈ ਹੈ ਔਰ ਸਾਰਾ ਖਰਚਾ ਆਪ ਖੁਦ ਕਰਕੇ। ਔਰ ਖਾਸ ਤੌਰ ਤੇ ਸਾਡੇ ਭੋਲੀ ਮਾਨ ਜੀ, ਜਿਹੜੇ ਉਚੇਚਾ ਹੀ ਹਰ ਜਗ੍ਹਾ ਤੇ ਧਾਰਮਿਕ ਕੰਮਾਂ 'ਚ, ਸਮਾਗਮਾਂ 'ਚ ਪਹੁੰਚਦੇ ਨੇ, ਉਹਨਾਂ ਨੇ ਵੀ ਯੋਗਦਾਨ ਪਾਇਆ। ਔਰ ਮੈਂ ਕਹਿ ਸਕਦਾ ਵੀ ਇਹ ਪਰਿਵਾਰ ਜਿਹੜੇ ਨੇ, ਜਿਹੜੇ ਖੁਸ਼ਕਿਸਮਤ ਨੇ, ਜਿਹੜੇ ਇਸ ਟਰਸਟ ਦੇ ਨਾਲ ਜੁੜੇ ਨੇ, ਔਰ ਇਹ ਟਰਸਟ ਨੂੰ ਮੁਬਾਰਕਾਂ ਨੇ, ਔਰ ਖਾਸ ਤੌਰ ਤੇ ਮਾਂਗੜ ਸਾਹਿਬ ਨੂੰ, ਜਿਨ੍ਹਾਂ ਨੇ ਉਚੇਚੇ ਤੌਰ ਤੇ ਇਸ ਧਰਤੀ ਤੇ ਆ ਕੇ ਪੰਜਾਬ ਦੀ ਧਰਤੀ ਨੂੰ, ਕਿਉਂਕਿ ਇੱਥੇ ਤੋਂ ਜੰਮਪਲ ਨੇ, ਉਹਨਾਂ ਨੇ ਧਰਤੀ ਨਾਲ ਪਿਆਰ ਕਰਦੇ ਆਈ, ਪਰ ਧਰਤੀ ਤੇ ਆ ਕੇ, ਪੰਜਾਬ ਦੀ ਧਰਤੀ ਤੇ ਆ ਕੇ ਨੇਕ ਕੰਮ ਕੀਤਾ। ਪ੍ਰਭੂ ਕਿਰਪਾ ਕਰਨਗੇ, ਇਹ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਵੀ ਕਰਨਗੇ। ਆਉਣ ਵਾਲੇ ਟਾਈਮ 'ਚ ਇਸੇ ਤਰ੍ਹਾਂ ਯੋਗਦਾਨ ਪਾ ਕੇ ਪੰਜਾਬ ਦੀ ਬਾਂਹ ਪਕੜਨਗੇ, ਪੰਜਾਬ ਦੇ ਲੋਕਾਂ ਦੇ ਨਾਲ ਖੜ੍ਹ ਕੇ ਔਖੇ ਸੌਖੇ ਕੰਮਾਂ 'ਚ ਸਾਥ ਦੇਣਗੇ।